ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਾਉਂਦੇ ਆ, ਪਹੁੰਚੇ ਆ ਚੌੜੇ ਬਾਜ਼ਾਰ ਦੇ ਵਿੱਚ ਪਹੁੰਚੇ ਆ ਕਿ ਜਿੱਥੇ ਕਿ ਤੀਹ ਤਰੀਕ ਨੂੰ ਬੰਦ ਦਾ ਐਲਾਨ ਕੀਤਾ ਗਿਆ ਸੀ। ਕਿ ਆਪਾਂ ਤੁਹਾਨੂੰ ਪਹਿਲਾਂ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਬੱਸ ਸਟੈਂਡ ਦੀਆਂ ਕਿ ਬੱਸ ਸਟੈਂਡ ਦੇ ਵਿੱਚ ਬੱਸਾਂ ਵੀ ਇਸ ਟਾਈਮ ਬੰਦ ਹੋ ਚੁੱਕੀਆਂ ਸੀ ਤੇ ਬੱਸਾਂ ਦੇ ਵਿੱਚ ਵੀ ਕੋਈ ਸਵਾਰੀ ਨਹੀਂ ਬੈਠੀ ਸੀ ਤੇ ਆਟੋ ਵਿੱਚ ਵੀ ਕੋਈ ਸਵਾਰੀ ਨਹੀਂ ਬੈਠੀ ਸੀ। ਲੇਕਿਨ ਕਿਤੇ ਨਾ ਕਿਤੇ ਜਾ ਕੇ ਆਟੋ ਵਾਲੇ ਵੀ ਇਹ ਲੋਕ ਕਲਪ ਰਹੇ ਸੀ ਕਿ ਸਾਨੂੰ ਅੱਜ ਤਿੰਨ ਦਿਨ ਹੋ ਗਏ ਆ ਕਿ ਸਾਨੂੰ ਕੋਈ ਸਵਾਰੀ ਨਹੀਂ ਸਾਨੂੰ ਮਿਲਦੀ ਪਈ ਹੈ। ਸੋ ਹੁਣ ਮੌਕੇ ਤੇ ਅਸੀਂ ਪਹੁੰਚੇ ਆ, ਚੌੜੇ ਬਾਜ਼ਾਰ 'ਚ ਪਹੁੰਚੇ ਆ ਕਿ ਜਿੱਥੇ ਸਾਨੂੰ ਪੂਰਾ ਚੌੜਾ ਬਾਜ਼ਾਰ ਖੁੱਲ੍ਹਾ ਸਾਨੂੰ ਨਜ਼ਰ ਆ ਰਿਹਾ। ਕੈਮਰਾ ਪਰਸਨ ਕੋਲ ਪੂਰਾ ਦਿਖਾਇਆ ਜਾਵੇ, ਉਹ ਦੇਖ ਸਕਦੇ ਹੋ ਕਿ ਚੌੜੇ ਬਾਜ਼ਾਰ ਦੀ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਪੂਰੀ ਤਰ੍ਹਾਂ ਖੁੱਲੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਤੀਹ ਤਰੀਕ ਨੂੰ ਇੱਕ ਤਰ੍ਹਾਂ ਦਾ ਬੰਦ ਦਾ ਐਲਾਨ ਦਿੱਤਾ ਗਿਆ ਸੀ। ਔਰ ਅਸੀਂ ਰਸਤੇ ਵਿੱਚ ਵੀ ਅਸੀਂ ਇਹ ਕੁਝ ਚੀ- ਚੀਜ਼ਾਂ ਇੱਦਾਂ ਦੀ ਦੇਖੀਆਂ ਨੇ, ਠੇਕੇ ਤੱਕ ਵੀ ਖੁੱਲੇ ਹੋਏ ਨੇ, ਦੁਕਾਨਾਂ ਤੱਕ ਵੀ ਖੁੱਲੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਤੀਹ ਤਰੀਕ ਦਾ ਇੱਕ ਤਰ੍ਹਾਂ ਦਾ ਕਿਸਾਨਾਂ ਨੂੰ ਇੱਕ ਕਿਸਾਨਾਂ ਦੇ ਨਾਲ ਖੜਨ ਵਾਲਾ ਇੱਕ ਅ, ਮੁੱਦਾ ਹੋਣਾ ਚਾਹੀਦਾ ਸੀ, ਪਰ ਕਿਤੇ ਕਿਤੇ ਜਾ ਕੇ ਲੋਕਾਂ ਨੂੰ ਤੇ ਸਿਹਤ ਤੇ ਕੋਈ ਅਸਰ ਨਹੀਂ ਹੈਗਾ ਵੈ। ਸੋ ਮੌਕੇ ਤੁਹਾਨੂੰ ਚੌੜੇ ਬਾਜ਼ਾਰ ਦੀਆਂ ਤਸਵੀਰਾਂ ਦਿਖਾਉਂਦੇ ਪਏ ਆ ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਦਾ ਸੀ ਕਿਸਾਨਾਂ ਵੱਲੋਂ ਅੱਜ ਕੀ ਸੋਚਦੇ ਹੋ ਅੱਜ?
ਕੀ ਨਾਮ ਆ ਤੁਹਾਡਾ?
ਹਰਜੀਤ ਸਿੰਘ।
ਜੀ, ਕੀ- ਕਿਵੇਂ ਦੇਖਦੇ ਹੋ ਅੱਜ ਕਿਸਾਨਾਂ ਵੱਲੋਂ ਬੰਦ ਕਰਵਾਇਆ ਗਿਆ ਹੈ?
ਭਾਈ ਉਹ ਆਪਣੀ ਜਗ੍ਹਾ ਚਲੋ ਸਹੀ ਨੇ, ਬੰਦ ਕਰਾਇਆ ਗਿਆ, ਪਰ ਜਿਹੜਾ ਬਾਜ਼ਾਰ ਖੁੱਲ੍ਹਿਆ, ਸਾਨੂੰ ਵੀ ਲੋੜ ਹੈ ਕੰਮਾਂ ਕਾਰਾਂ ਦੀ, ਆਪਾਂ ਆਪਣੇ ਕੰਮ ਤੇ ਆਏ, ਉਹ ਆਪਣਾ ਕੰਮ ਕਰਦੇ ਪਏ ਆ। ਬਸ ਇਹੀ ਕਹਿਣਾ ਚਾਹਾਂਗੇ।
ਤੇ ਕਿਤੇ ਨਾ ਕਿਤੇ ਕਾਰੋਬਾਰ ਤੇ ਅੱਜ ਅਸਰ ਦਿਖ ਰਿਹਾ ਵਾ, ਕਿਉਂਕਿ ਜੇ ਬੰਦ ਹੈਗਾ ਵਾ, ਮੰਨ ਲਓ ਤੁਸੀਂ ਦੁਕਾਨਾਂ ਖੋਲ੍ਹ ਲਈਆਂ, ਲੋਕ ਤਾਂ ਨਹੀਂ ਘਰਾਂ ਚੋਂ ਨਿਕਲੇ।
ਬਿਲਕੁਲ ਦਿਖੇਗਾ, ਬਿਲਕੁਲ ਦਿਖੇਗਾ ਜੀ। ਲੋਕ ਨਿਕਲਣਗੇ ਜੇ, ਪਰ ਇਹ ਹੈ ਕਿ ਫਰਕ ਤੇ ਪਏਗਾ, ਨੱਬੇ ਪਰਸੈਂਟ ਫਰਕ ਪਏਗਾ ਹੀ ਪਏਗਾ ਜੀ।
ਲੱਗਦਾ ਇਸ ਤਰ੍ਹਾਂ ਬੰਦ ਜਿਹੜਾ ਬੰਦ ਕਰ ਦਿੰਦੇ ਨੇ, ਕਦੇ ਕੋਈ ਬੰਦ ਕਰ ਦਿੰਦੇ ਕੋਈ, ਇਹਦੇ ਨਾਲ ਦੁਕਾ- ਕਾਰੋਬਾਰ ਪ੍ਰਭਾਵ
ਬਹੁਤ ਜ਼ਿਆਦਾ ਫਰਕ ਪੈਂਦਾ ਜੀ, ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਜਿਹੜੇ ਮੰਨ ਲਓ ਰੋਜ਼ ਦਿਹਾੜੀਦਾਰ ਬੰਦੇ, ਉਹ ਕਿੱਥੇ ਜਾਣਗੇ? ਬੰਦ ਤੇ ਕਰਤਾ, ਚਲੋ ਠੀਕ ਆ, ਆਪਣਾ ਆਪਣਾ ਰੋਸ਼ ਕਰ ਰਹੇ ਨੇ, ਪ੍ਰਦਰਸ਼ਨ ਕਰਦੇ ਪਏ, ਠੀਕ ਹੈ, ਪਰ ਗਲਤ ਹੈ, ਬੰਦ ਕਰਨਾ ਗਲਤ ਹੈ। ਬਹਿ ਕੇ ਗੱਲਬਾਤ ਕਰੋ, ਜਿਹੜਾ ਹਸ ਕਰਨਾ ਹੱਲ ਕਰੋ, ਪਰ ਬੰਦ ਕਰਨਾ ਆਪਾਂ ਕਹਾਂਗੇ ਗਲਤ ਹੈਗਾ।
ਲੈਲਪੁਰੀ ਹੈ। ਅਸੀਂ ਘੰਟਾ ਘਰ ਚੌਂਕ 'ਚ ਇੱਕ ਦੁਕਾਨਦਾਰ ਹੈਗੇ ਹਾਂ ਔਰ ਛੋਟੇ ਜਿਹੇ ਦੁਕਾਨਦਾਰ ਹਾਂ ਅਸੀਂ, ਯਾਨੀ ਕਿ ਆਪਣਾ ਯਾਨੀ ਕਿ ਥੋੜ੍ਹਾ ਬਹੁਤਾ ਕੰਮ ਕਰਦੇ ਹਾਂ, ਉਹਦੇ ਨਾਲ ਹੀ ਆਪਣਾ ਗੁਜ਼ਾਰਾ ਕਰਦੇ ਹਾਂ।
ਤੇ ਕਿਸ ਤਰ੍ਹਾਂ ਲੱਗਦਾ ਅੱਜ ਬਾਜ਼ਾਰ ਦੇ ਉੱਤੇ ਕੀ ਅਸਰ ਲੱਗ ਰਿਹਾ ਜਾਂ ਮਾਰਕੀਟ ਖੁੱਲੀ ਆ?
ਮੈਂ ਜਿਹੜਾ ਬਾਜ਼ਾਰ ਦੇ ਤੁਸੀਂ ਅਸਰ ਦੇ ਗੱਲ ਪੁੱਛ ਰਹੇ ਹੋ, ਬਾਜ਼ਾਰ ਦੇ ਵਿੱਚ ਇੱਕ ਪਰਸੈਂਟ ਵੀ ਅਸਰ ਨਹੀਂ ਹੋਏਗਾ, ਕਿਉਂਕਿ ਦੁਕਾਨਦਾਰ ਦਾ ਕੰਮ ਹੈ ਕੀਤਾ, ਉਹਨੇ ਕਰਕੇ ਰੋਟੀ ਖਾਣੀ ਹੈ, ਉਹਨੇ ਯਾਨੀ ਕਿ ਇਹਨਾਂ ਦੇ ਕਹਿਣ ਤੇ ਰੋਟੀ ਨਹੀਂ ਖਾਣੀ।
ਤੇ
ਜਾਂ ਤੇ ਯਾਨੀ ਕਿ ਕਿਸਾਨ ਜਿਹੜਾ ਧਰਨਾ ਦਿੰਦੇ ਆ ਜਾਂ ਕੁਝ ਕਰਦੇ ਆ, ਉਹ ਦੁਕਾਨਦਾਰਾਂ ਨੂੰ ਵੀ ਨਾਲ ਮਦਦ ਮਦਦ ਕਰਨ ਆ ਕੇ। ਇਹ ਕਿਸਾਨ ਜਿਹੜੇ ਆ ਦੁਕਾਨਦਾਰਾਂ ਕੋਲੋਂ ਮਦਦ ਮੰਗਦੇ ਆ, ਇਹ ਦੁਕਾਨਦਾਰਾਂ ਦੀ ਕੀ ਮਦਦ ਕਰਨਗੇ? ਜਿਹੜਾ ਦੁਕਾਨਦਾਰਾਂ ਦਾ ਨੁਕਸਾਨ ਹੋਊਗਾ ਉਹ ਗੌਰਮੈਂਟ ਭਰੂਗੀ ਜਾਂ ਕਿਸਾਨ ਭਰਨਗੇ? ਦੁਕਾਨਦਾਰ ਨੇ ਤਾਂ ਦੁਕਾਨਦਾਰ ਨੇ ਮਾਰਨ ਦੀ ਨੀਤੀ ਹੈ। ਤੇ ਜੇ ਇਹਨਾਂ ਦੀ ਕੋਈ ਡਿਮਾਂਡ ਹੈਗੀ ਆ, ਗੌਰਮੈਂਟ ਦੇ ਅੱਗੇ ਰੱਖਣ, ਗੌਰਮੈਂਟ ਕੋਲੋਂ ਮੰਗਣ, ਜਿਸ ਤਰੀਕੇ ਨਾਲ ਮਰਜ਼ੀ ਮੰਗਣ, ਚਾਹੇ ਮਰਨ ਵਰਤ ਰੱਖ ਕੇ ਮੰਗਣ, ਚਾਹੇ ਜਾਣੀ ਕਿ ਹੜਤਾਲ ਕਰਨ, ਜੋ ਮਰਜ਼ੀ ਕਰਨ, ਇਹਨਾਂ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ। ਪਰ ਆਪਣੀ ਮੰਗ ਜਿਹੜੀ ਹੈ ਉਹ ਗੌਰਮੈਂਟ ਦੇ ਰੱਖਣ, ਗੌਰਮੈਂਟ ਕੋਲੋਂ ਪੂਰੀ ਕਰਾਉਣ, ਨਾ ਕਿ ਦੁਕਾਨਦਾਰਾਂ ਨੂੰ ਵਿੱਚ ਘਸੀਟਿਆ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਾਉਂਦੇ ਆ, ਪਹੁੰਚੇ ਆ ਚੌੜੇ ਬਾਜ਼ਾਰ ਦੇ ਵਿੱਚ ਪਹੁੰਚੇ ਆ ਕਿ ਜਿੱਥੇ ਕਿ ਤੀਹ ਤਰੀਕ ਨੂੰ ਬੰਦ ਦਾ ਐਲਾਨ ਕੀਤਾ ਗਿਆ ਸੀ। ਕਿ ਆਪਾਂ ਤੁਹਾਨੂੰ ਪਹਿਲਾਂ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਬੱਸ ਸਟੈਂਡ ਦੀਆਂ ਕਿ ਬੱਸ ਸਟੈਂਡ ਦੇ ਵਿੱਚ ਬੱਸਾਂ ਵੀ ਇਸ ਟਾਈਮ ਬੰਦ ਹੋ ਚੁੱਕੀਆਂ ਸੀ ਤੇ ਬੱਸਾਂ ਦੇ ਵਿੱਚ ਵੀ ਕੋਈ ਸਵਾਰੀ ਨਹੀਂ ਬੈਠੀ ਸੀ ਤੇ ਆਟੋ ਵਿੱਚ ਵੀ ਕੋਈ ਸਵਾਰੀ ਨਹੀਂ ਬੈਠੀ ਸੀ। ਲੇਕਿਨ ਕਿਤੇ ਨਾ ਕਿਤੇ ਜਾ ਕੇ ਆਟੋ ਵਾਲੇ ਵੀ ਇਹ ਲੋਕ ਕਲਪ ਰਹੇ ਸੀ ਕਿ ਸਾਨੂੰ ਅੱਜ ਤਿੰਨ ਦਿਨ ਹੋ ਗਏ ਆ ਕਿ ਸਾਨੂੰ ਕੋਈ ਸਵਾਰੀ ਨਹੀਂ ਸਾਨੂੰ ਮਿਲਦੀ ਪਈ ਹੈ। ਸੋ ਹੁਣ ਮੌਕੇ ਤੇ ਅਸੀਂ ਪਹੁੰਚੇ ਆ, ਚੌੜੇ ਬਾਜ਼ਾਰ 'ਚ ਪਹੁੰਚੇ ਆ ਕਿ ਜਿੱਥੇ ਸਾਨੂੰ ਪੂਰਾ ਚੌੜਾ ਬਾਜ਼ਾਰ ਖੁੱਲ੍ਹਾ ਸਾਨੂੰ ਨਜ਼ਰ ਆ ਰਿਹਾ। ਕੈਮਰਾ ਪਰਸਨ ਕੋਲ ਪੂਰਾ ਦਿਖਾਇਆ ਜਾਵੇ, ਉਹ ਦੇਖ ਸਕਦੇ ਹੋ ਕਿ ਚੌੜੇ ਬਾਜ਼ਾਰ ਦੀ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਪੂਰੀ ਤਰ੍ਹਾਂ ਖੁੱਲੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਤੀਹ ਤਰੀਕ ਨੂੰ ਇੱਕ ਤਰ੍ਹਾਂ ਦਾ ਬੰਦ ਦਾ ਐਲਾਨ ਦਿੱਤਾ ਗਿਆ ਸੀ। ਔਰ ਅਸੀਂ ਰਸਤੇ ਵਿੱਚ ਵੀ ਅਸੀਂ ਇਹ ਕੁਝ ਚੀ- ਚੀਜ਼ਾਂ ਇੱਦਾਂ ਦੀ ਦੇਖੀਆਂ ਨੇ, ਠੇਕੇ ਤੱਕ ਵੀ ਖੁੱਲੇ ਹੋਏ ਨੇ, ਦੁਕਾਨਾਂ ਤੱਕ ਵੀ ਖੁੱਲੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਤੀਹ ਤਰੀਕ ਦਾ ਇੱਕ ਤਰ੍ਹਾਂ ਦਾ ਕਿਸਾਨਾਂ ਨੂੰ ਇੱਕ ਕਿਸਾਨਾਂ ਦੇ ਨਾਲ ਖੜਨ ਵਾਲਾ ਇੱਕ ਅ, ਮੁੱਦਾ ਹੋਣਾ ਚਾਹੀਦਾ ਸੀ, ਪਰ ਕਿਤੇ ਕਿਤੇ ਜਾ ਕੇ ਲੋਕਾਂ ਨੂੰ ਤੇ ਸਿਹਤ ਤੇ ਕੋਈ ਅਸਰ ਨਹੀਂ ਹੈਗਾ ਵੈ। ਉਸ ਮੌਕੇ ਤੁਹਾਨੂੰ ਚੌੜੇ ਬਾਜ਼ਾਰ ਦੀਆਂ ਤਸਵੀਰਾਂ ਦਿਖਾਉਂਦੇ ਪਏ ਆ ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਦਾ ਸੀ ਕਿਸਾਨਾਂ ਵੱਲੋਂ ਅੱਜ ਕੀ ਸੋਚਦੇ ਹੋ ਅੱਜ
ਕੀ ਨਾਮ ਆ ਤੁਹਾਡਾ?
ਹਰਜੀਤ ਸਿੰਘ।
ਜੀ, ਕਿਵੇਂ ਦੇਖਦੇ ਹੋ ਅੱਜ ਕਿਸਾਨਾਂ ਵੱਲੋਂ ਬੰਦ ਕਰਵਾਇਆ ਗਿਆ ਹੈ?
ਭਾਈ ਉਹ ਆਪਣੀ ਜਗ੍ਹਾ ਚਲੋ ਸਹੀ ਨੇ, ਬੰਦ ਕਰਾਇਆ ਗਿਆ, ਪਰ ਜਿਹੜਾ ਬਾਜ਼ਾਰ ਖੁੱਲ੍ਹਿਆ, ਸਾਨੂੰ ਵੀ ਲੋੜ ਹੈ ਕੰਮਾਂ ਕਾਰਾਂ ਦੀ, ਆਪਾਂ ਆਪਣੇ ਕੰਮ ਤੇ ਆਏ, ਉਹ ਆਪਣਾ ਕੰਮ ਕਰਦੇ ਪਏ ਆ। ਬਸ ਇਹੀ ਕਹਿਣਾ ਚਾਹਾਂਗੇ।
ਤੇ ਕਿਤੇ ਨਾ ਕਿਤੇ ਕਾਰੋਬਾਰ ਤੇ ਅੱਜ ਅਸਰ ਦਿਖ ਰਿਹਾ ਵਾ, ਕਿਉਂਕਿ ਜੇ ਬੰਦ ਹੈਗਾ ਵਾ, ਮੰਨ ਲਓ ਤੁਸੀਂ ਦੁਕਾਨਾਂ ਖੋਲ੍ਹ ਲਈਆਂ, ਲੋਕ ਤਾਂ ਨਹੀਂ ਘਰਾਂ ਚੋਂ ਨਿਕਲੇ?
ਬਿਲਕੁਲ ਦਿਖੇਗਾ, ਬਿਲਕੁਲ ਦਿਖੇਗਾ ਜੀ। ਲੋਕ ਨਿਕਲਣਗੇ ਜੇ, ਪਰ ਇਹ ਹੈ ਕਿ ਫਰਕ ਤੇ ਪਏਗਾ, ਨੱਬੇ ਪਰਸੈਂਟ ਫਰਕ ਪਏਗਾ ਹੀ ਪਏਗਾ ਜੀ।
ਲੱਗਦਾ ਇਸ ਤਰ੍ਹਾਂ ਬੰਦ ਜਿਹੜਾ ਬੰਦ ਕਰ ਦਿੰਦੇ ਨੇ, ਕਦੇ ਕੋਈ ਬੰਦ ਕਰ ਦਿੰਦੇ ਕੋਈ, ਇਹਦੇ ਨਾਲ ਦੁਕਾ- ਕਾਰੋਬਾਰ ਪ੍ਰਭਾਵ
ਬਹੁਤ ਜ਼ਿਆਦਾ ਫਰਕ ਪੈਂਦਾ ਜੀ, ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਜਿਹੜੇ ਮੰਨ ਲਓ ਰੋਜ਼ ਦਿਹਾੜੀਦਾਰ ਬੰਦੇ, ਉਹ ਕਿੱਥੇ ਜਾਣਗੇ? ਬੰਦ ਦੇ ਕਰਤਾ ਚਲੋ ਠੀਕ ਹੈ, ਆਪਣਾ ਆਪਣਾ ਰੋਸ਼ ਕਰ ਰਹੇ ਨੇ, ਪ੍ਰਦਰਸ਼ਨ ਕਰਦੇ ਪਏ, ਠੀਕ ਹੈ, ਪਰ ਗਲਤ ਹੈ, ਬੰਦ ਕਰਨਾ ਗਲਤ ਹੈ। ਬਹਿ ਕੇ ਗੱਲਬਾਤ ਕਰੋ, ਜਿਹੜਾ ਹਸ- ਕਰਨਾ ਹੱਲ ਕਰੋ, ਪਰ ਬੰਦ ਕਰਨਾ ਆਪਾਂ ਕਹਾਂਗੇ ਗਲਤ ਹੈਗਾ।
ਲੈਲਪੁਰੀ ਹੈ, ਅਸੀਂ ਘੰਟਾ ਘਰ ਚੌਂਕ 'ਚ ਇੱਕ ਦੁਕਾਨਦਾਰ ਹੈਗੇ ਹਾਂ ਔਰ ਛੋਟੇ ਜਿਹੇ ਦੁਕਾਨਦਾਰ ਹਾਂ ਅਸੀਂ, ਯਾਨੀ ਕਿ ਆਪਣਾ ਯਾਨੀ ਕਿ ਥੋੜਾ ਬਹੁਤਾ ਕੰਮ ਕਰਦੇ ਹਾਂ, ਉਹਦੇ ਨਾਲ ਹੀ ਆਪਣਾ ਗੁਜ਼ਾਰਾ ਕਰਦੇ ਹਾਂ।
ਤੇ ਕਿਸ ਤਰ੍ਹਾਂ ਲੱਗਦਾ ਅੱਜ ਬਾਜ਼ਾਰ ਦੇ ਉੱਤੇ ਕੀ ਅਸਰ ਲੱਗ ਰਿਹਾ ਜਾਂ ਮਾਰਕੀਟ ਖੁੱਲੀ ਆ?
ਮੈਂ ਜਿਹੜਾ ਬਾਜ਼ਾਰ ਦੇ ਤੁਸੀਂ ਅਸਰ ਦੇ ਗੱਲ ਪੁੱਛ ਰਹੇ ਹੋ, ਬਾਜ਼ਾਰ ਦੇ ਵਿੱਚ ਇੱਕ ਪਰਸੈਂਟ ਵੀ ਅਸਰ ਨਹੀਂ ਹੋਏਗਾ, ਕਿਉਂਕਿ ਦੁਕਾਨਦਾਰ ਦਾ ਕੰਮ ਹੈ ਕੀਤਾ, ਉਹਨੇ ਕਰਕੇ ਰੋਟੀ ਖਾਣੀ ਹੈ, ਉਹਨੇ ਯਾਨੀ ਕਿ ਇਹਨਾਂ ਦੇ ਕਹਿਣ ਤੇ ਰੋਟੀ ਨਹੀਂ ਖਾਣੀ।
ਤੇ?
ਜਾਂ ਤੇ ਯਾਨੀ ਕਿ ਕਿਸਾਨ ਜਿਹੜਾ ਧਰਨਾ ਦਿੰਦੇ ਆ ਜਾਂ ਕੁਝ ਕਰਦੇ ਆ, ਉਹ ਦੁਕਾਨਦਾਰਾਂ ਨੂੰ ਵੀ ਨਾਲ ਮਦਦ ਮਦਦ ਕਰਨ ਆ ਕੇ। ਇਹ ਕਿਸਾਨ ਜਿਹੜੇ ਆ ਦੁਕਾਨਦਾਰਾਂ ਕੋਲੋਂ ਮਦਦ ਮੰਗਦੇ ਆ, ਇਹ ਦੁਕਾਨਦਾਰਾਂ ਦੀ ਕੀ ਮਦਦ ਕਰਨਗੇ? ਜਿਹੜਾ ਦੁਕਾਨਦਾਰਾਂ ਦਾ ਨੁਕਸਾਨ ਹੋਊਗਾ ਉਹ ਗੌਰਮੈਂਟ ਭਰੂਗੀ ਜਾਂ ਕਿਸਾਨ ਭਰਨਗੇ? ਦੁਕਾਨਦਾਰ ਨੇ ਤਾਂ ਦੁਕਾਨਦਾਰਾਂ ਮਾਰਨ ਦੀ ਨੀਤੀ ਹੈ। ਤੇ ਜੇ ਇਹਨਾਂ ਦੀ ਕੋਈ ਡਿਮਾਂਡ ਹੈਗੀ ਆ, ਗੌਰਮੈਂਟ ਦੇ ਅੱਗੇ ਰੱਖਣ, ਗੌਰਮੈਂਟ ਕੋਲੋਂ ਮੰਗਣ, ਜਿਸ ਤਰੀਕੇ ਨਾਲ ਮਰਜ਼ੀ ਮੰਗਣ, ਚਾਹੇ ਮਰਨ ਵਰਤ ਰੱਖ ਕੇ ਮੰਗਣ, ਚਾਹੇ ਜਾਣੀ ਕਿ ਹੜਤਾਲ ਕਰਨ, ਜੋ ਮਰਜ਼ੀ ਕਰਨ, ਇਹਨਾਂ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ। ਪਰ ਆਪਣੀ ਮੰਗ ਜਿਹੜੀ ਹੈ ਉਹ ਗੌਰਮੈਂਟ ਦੇ ਰੱਖਣ, ਗੌਰਮੈਂਟ ਕੋਲੋਂ ਪੂਰੀ ਕਰਾਉਣ, ਨਾ ਕਿ ਦੁਕਾਨਦਾਰਾਂ ਨੂੰ ਵਿੱਚ ਘਸੀਟਿਆ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਾਉਂਦੇ ਆ, ਪਹੁੰਚੇ ਆ ਚੌੜੇ ਬਾਜ਼ਾਰ ਦੇ ਵਿੱਚ ਪਹੁੰਚੇ ਆ ਕਿ ਜਿੱਥੇ ਕਿ ਤੀਹ ਤਰੀਕ ਨੂੰ ਬੰਦ ਦਾ ਐਲਾਨ ਕੀਤਾ ਗਿਆ ਸੀ। ਕਿ ਆਪਾਂ ਤੁਹਾਨੂੰ ਪਹਿਲਾਂ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਬੱਸ ਸਟੈਂਡ ਦੀਆਂ ਕਿ ਬੱਸ ਸਟੈਂਡ ਦੇ ਵਿੱਚ ਬੱਸਾਂ ਵੀ ਇਸ ਟਾਈਮ ਬੰਦ ਹੋ ਚੁੱਕੀਆਂ ਸੀ ਤੇ ਬੱਸਾਂ ਦੇ ਵਿੱਚ ਵੀ ਕੋਈ ਸਵਾਰੀ ਨਹੀਂ ਬੈਠੀ ਸੀ ਤੇ ਆਟੋ ਵਿੱਚ ਵੀ ਕੋਈ ਸਵਾਰੀ ਨਹੀਂ ਬੈਠੀ ਸੀ। ਲੇਕਿਨ ਕਿਤੇ ਨਾ ਕਿਤੇ ਜਾ ਕੇ ਆਟੋ ਵਾਲੇ ਵੀ ਲੋਕ ਕਲਪ ਰਹੇ ਸੀ ਕਿ ਸਾਨੂੰ ਅੱਜ ਤਿੰਨ ਦਿਨ ਹੋ ਗਏ ਆ ਕਿ ਸਾਨੂੰ ਕੋਈ ਸਵਾਰੀ ਨਹੀਂ ਸਾਨੂੰ ਮਿਲਦੀ ਪਈ ਹੈ। ਸੋ ਹੁਣ ਮੌਕੇ ਤੇ ਅਸੀਂ ਪਹੁੰਚੇ ਆ, ਚੌੜੇ ਬਾਜ਼ਾਰ 'ਚ ਪਹੁੰਚੇ ਆ ਕਿ ਜਿੱਥੇ ਸਾਨੂੰ ਪੂਰਾ ਚੌੜਾ ਬਾਜ਼ਾਰ ਖੁੱਲ੍ਹਾ ਸਾਨੂੰ ਨਜ਼ਰ ਆ ਰਿਹਾ। ਕੈਮਰਾ ਪਰਸਨ ਕੋਲ ਪੂਰਾ ਦਿਖਾਇਆ ਜਾਵੇ, ਉਹ ਦੇਖ ਸਕਦੇ ਹੋ ਕਿ ਚੌੜੇ ਬਾਜ਼ਾਰ ਦੀ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਪੂਰੀ ਤਰ੍ਹਾਂ ਖੁੱਲੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਤੀਹ ਤਰੀਕ ਨੂੰ ਇੱਕ ਤਰ੍ਹਾਂ ਦਾ ਬੰਦ ਦਾ ਐਲਾਨ ਦਿੱਤਾ ਗਿਆ ਸੀ। ਔਰ ਅਸੀਂ ਰਸਤੇ ਵਿੱਚ ਵੀ ਅਸੀਂ ਇਹ ਕੁਝ ਚੀਜ਼ਾਂ ਇੱਦਾਂ ਦੀ ਦੇਖੀਆਂ ਨੇ, ਠੇਕੇ ਤੱਕ ਵੀ ਖੁੱਲ੍ਹੇ ਹੋਏ ਨੇ, ਦੁਕਾਨਾਂ ਤੱਕ ਵੀ ਖੁੱਲ੍ਹੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਤੀਹ ਤਰੀਕ ਦਾ ਇੱਕ ਤਰ੍ਹਾਂ ਦਾ ਕਿਸਾਨਾਂ ਨੂੰ ਇੱਕ ਕਿਸਾਨਾਂ ਦੇ ਨਾਲ ਖੜ੍ਹਨ ਵਾਲਾ ਇੱਕ ਮੁੱਦਾ ਹੋਣਾ ਚਾਹੀਦਾ ਸੀ, ਪਰ ਕਿਤੇ ਕਿਤੇ ਜਾ ਕੇ ਲੋਕਾਂ ਨੂੰ ਤੇ ਸਿਹਤ ਤੇ ਕੋਈ ਅਸਰ ਨਹੀਂ ਹੈਗਾ ਵੈ। ਉਸ ਮੌਕੇ ਤੁਹਾਨੂੰ ਚੌੜੇ ਬਾਜ਼ਾਰ ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਦਾ ਸੀ ਕਿਸਾਨਾਂ ਵੱਲੋਂ ਅੱਜ ਕੀ ਸੋਚਦੇ ਹੋ ਅੱਜ?
ਕੀ ਨਾਮ ਆ ਤੁਹਾਡਾ?
ਹਰਜੀਤ ਸਿੰਘ।
ਜੀ, ਕੀ- ਕਿਵੇਂ ਦੇਖਦੇ ਹੋ ਅੱਜ ਕਿਸਾਨਾਂ ਵੱਲੋਂ ਬੰਦ ਕਰਵਾਇਆ ਗਿਆ ਹੈ?
ਭਾਈ, ਉਹ ਆਪਣੀ ਜਗ੍ਹਾ ਚਲੋ ਸਹੀ ਨੇ, ਬੰਦ ਕਰਾਇਆ ਗਿਆ, ਪਰ ਜਿਹੜਾ ਬਾਜ਼ਾਰ ਖੁੱਲ੍ਹਿਆ, ਸਾਨੂੰ ਵੀ ਲੋੜ ਹੈ ਕੰਮਾਂ ਕਾਰਾਂ ਦੀ। ਆਪਾਂ ਆਪਣੇ ਕੰਮ ਤੇ ਆਏ, ਉਹ ਆਪਣਾ ਕੰਮ ਕਰਦੇ ਪਏ ਆ। ਬਸ ਇਹੀ ਕਹਿਣਾ ਚਾਹਾਂਗੇ।
ਤੇ ਕਿਤੇ ਨਾ ਕਿਤੇ ਕਾਰੋਬਾਰ ਤੇ ਅੱਜ ਅਸਰ ਦਿਖ ਰਿਹਾ ਵਾ, ਕਿਉਂਕਿ ਜੇ ਬੰਦ ਹੈਗਾ ਵਾ, ਮੰਨ ਲਓ ਤੁਸੀਂ ਦੁਕਾਨਾਂ ਖੋਲ੍ਹ ਲਈਆਂ, ਲੋਕ ਤਾਂ ਨਹੀਂ ਘਰਾਂ ਚੋਂ ਨਿਕਲੇ?
ਬਿਲਕੁਲ ਦਿਖੇਗਾ, ਬਿਲਕੁਲ ਦਿਖੇਗਾ ਜੀ। ਲੋਕ ਨਿਕਲਣਗੇ ਜੇ, ਪਰ ਇਹ ਹੈ ਕਿ ਫਰਕ ਤੇ ਪਏਗਾ, ਨੱਬੇ ਪਰਸੈਂਟ ਫਰਕ ਪਏਗਾ ਹੀ ਪਏਗਾ ਜੀ।
ਲੱਗਦਾ ਇਸ ਤਰ੍ਹਾਂ ਬੰਦ ਜਿਹੜਾ ਬੰਦ ਕਰ ਦਿੰਦੇ ਨੇ, ਕਦੇ ਕੋਈ ਬੰਦ ਕਰ ਦਿੰਦੇ ਕੋਈ, ਇਹਦੇ ਨਾਲ ਦੁਕਾ- ਕਾਰੋਬਾਰ ਪ੍ਰਭਾਵ
ਬਹੁਤ ਜ਼ਿਆਦਾ ਫਰਕ ਪੈਂਦਾ ਜੀ, ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਜਿਹੜੇ ਮੰਨ ਲਓ ਰੋਜ਼ ਦਿਹਾੜੀਦਾਰ ਬੰਦੇ, ਉਹ ਕਿੱਥੇ ਜਾਣਗੇ? ਬੰਦ ਦੇ ਕਰਤਾ ਚਲੋ ਠੀਕ ਆ, ਆਪਣਾ ਆਪਣਾ ਰੋਸ਼ ਕਰ ਰਹੇ ਨੇ, ਪ੍ਰਦਰਸ਼ਨ ਕਰਦੇ ਪਏ, ਠੀਕ ਹੈ, ਪਰ ਗਲਤ ਹੈ, ਬੰਦ ਕਰਨਾ ਗਲਤ ਹੈ। ਬਹਿ ਕੇ ਗੱਲਬਾਤ ਕਰੋ, ਜਿਹੜਾ ਹਸ- ਕਰਨਾ ਹੱਲ ਕਰੋ, ਪਰ ਬੰਦ ਕਰਨਾ ਆਪਾਂ ਕਹਾਂਗੇ ਗਲਤ ਹੈਗਾ।
ਲੈਲਪੁਰੀ ਹੈ, ਅਸੀਂ ਘੰਟਾ ਘਰ ਚੌਂਕ 'ਚ ਇੱਕ ਦੁਕਾਨਦਾਰ ਹੈਗੇ ਹਾਂ ਔਰ ਛੋਟੇ ਜਿਹੇ ਦੁਕਾਨਦਾਰ ਹਾਂ ਅਸੀਂ, ਯਾਨੀ ਕਿ ਆਪਣਾ ਯਾਨੀ ਕਿ ਥੋੜ੍ਹਾ ਬਹੁਤਾ ਕੰਮ ਕਰਦੇ ਹਾਂ, ਉਹਦੇ ਨਾਲ ਹੀ ਆਪਣਾ ਗੁਜ਼ਾਰਾ ਕਰਦੇ ਹਾਂ।
ਤੇ ਕਿਸ ਤਰ੍ਹਾਂ ਲੱਗਦਾ ਅੱਜ ਬਾਜ਼ਾਰ ਦੇ ਉੱਤੇ ਕੀ ਅਸਰ ਲੱਗ ਰਿਹਾ ਜਾਂ ਮਾਰਕੀਟ ਖੁੱਲੀ ਆ?
ਮੈਂ ਜਿਹੜਾ ਬਾਜ਼ਾਰ ਦੇ ਤੁਸੀਂ ਅਸਰ ਦੇ ਗੱਲ ਪੁੱਛ ਰਹੇ ਹੋ, ਬਾਜ਼ਾਰ ਦੇ ਵਿੱਚ ਇੱਕ ਪਰਸੈਂਟ ਵੀ ਅਸਰ ਨਹੀਂ ਹੋਏਗਾ, ਕਿਉਂਕਿ ਦੁਕਾਨਦਾਰ ਦਾ ਕੰਮ ਹੈ ਕੀਤਾ, ਉਹਨੇ ਕਰਕੇ ਰੋਟੀ ਖਾਣੀ ਹੈ, ਉਹਨੇ ਯਾਨੀ ਕਿ ਇਹਨਾਂ ਦੇ ਕਹਿਣ ਤੇ ਰੋਟੀ ਨਹੀਂ ਖਾਣੀ।
ਤੇ
ਜਾਂ ਤੇ ਯਾਨੀ ਕਿ ਕਿਸਾਨ ਜਿਹੜਾ ਧਰਨਾ ਦਿੰਦੇ ਆ ਜਾਂ ਕੁਝ ਕਰਦੇ ਆ, ਉਹ ਦੁਕਾਨਦਾਰਾਂ ਨੂੰ ਵੀ ਨਾਲ ਮਦਦ ਮਦਦ ਕਰਨ ਆ ਕੇ। ਇਹ ਕਿਸਾਨ ਜਿਹੜੇ ਆ ਦੁਕਾਨਦਾਰਾਂ ਕੋਲੋਂ ਮਦਦ ਮੰਗਦੇ ਆ, ਇਹ ਦੁਕਾਨਦਾਰਾਂ ਦੀ ਕੀ ਮਦਦ ਕਰਨਗੇ? ਜਿਹੜਾ ਦੁਕਾਨਦਾਰਾਂ ਦਾ ਨੁਕਸਾਨ ਹੋਊਗਾ ਉਹ ਗੌਰਮੈਂਟ ਭਰੂਗੀ ਜਾਂ ਕਿਸਾਨ ਭਰਨਗੇ? ਦੁਕਾਨਦਾਰ ਨੇ ਤਾਂ ਦੁਕਾਨਦਾਰ ਮਾਰਨ ਦੀ ਨੀਤੀ ਹੈ। ਤੇ ਜੇ ਇਹਨਾਂ ਦੀ ਕੋਈ ਡਿਮਾਂਡ ਹੈਗੀ ਆ, ਗੌਰਮੈਂਟ ਦੇ ਅੱਗੇ ਰੱਖਣ, ਗੌਰਮੈਂਟ ਕੋਲੋਂ ਮੰਗਣ, ਜਿਸ ਤਰੀਕੇ ਨਾਲ ਮਰਜ਼ੀ ਮੰਗਣ, ਚਾਹੇ ਮਰਨ ਵਰਤ ਰੱਖ ਕੇ ਮੰਗਣ, ਚਾਹੇ ਜਾਣੀ ਕਿ ਹੜਤਾਲ ਕਰਨ, ਜੋ ਮਰਜ਼ੀ ਕਰਨ, ਇਹਨਾਂ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ। ਪਰ ਆਪਣੀ ਮੰਗ ਜਿਹੜੀ ਹੈ ਉਹ ਗੌਰਮੈਂਟ ਦੇ ਰੱਖਣ, ਗੌਰਮੈਂਟ ਕੋਲੋਂ ਪੂਰੀ ਕਰਾਉਣ, ਨਾ ਕਿ ਦੁਕਾਨਦਾਰਾਂ ਨੂੰ ਵਿੱਚ ਘਸੀਟਿਆ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਾਉਂਦੇ ਆ, ਪਹੁੰਚੇ ਆ ਚੌੜੇ ਬਾਜ਼ਾਰ ਦੇ ਵਿੱਚ ਪਹੁੰਚੇ ਆ ਕਿ ਜਿੱਥੇ ਕਿ ਤੀਹ ਤਰੀਕ ਨੂੰ ਬੰਦ ਦਾ ਐਲਾਨ ਕੀਤਾ ਗਿਆ ਸੀ। ਕਿ ਆਪਾਂ ਤੁਹਾਨੂੰ ਪਹਿਲਾਂ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਬੱਸ ਸਟੈਂਡ ਦੀਆਂ ਕਿ ਬੱਸ ਸਟੈਂਡ ਦੇ ਵਿੱਚ ਬੱਸਾਂ ਵੀ ਇਸ ਟਾਈਮ ਬੰਦ ਹੋ ਚੁੱਕੀਆਂ ਸੀ ਤੇ ਬੱਸਾਂ ਦੇ ਵਿੱਚ ਵੀ ਕੋਈ ਸਵਾਰੀ ਨਹੀਂ ਬੈਠੀ ਸੀ ਤੇ ਆਟੋ ਵਿੱਚ ਵੀ ਕੋਈ ਸਵਾਰੀ ਨਹੀਂ ਬੈਠੀ ਸੀ। ਲੇਕਿਨ ਕਿਤੇ ਨਾ ਕਿਤੇ ਜਾ ਕੇ ਆਟੋ ਵਾਲੇ ਵੀ ਲੋਕ ਕਲਪ ਰਹੇ ਸੀ ਕਿ ਸਾਨੂੰ ਅੱਜ ਤਿੰਨ ਦਿਨ ਹੋ ਗਏ ਆ ਕਿ ਸਾਨੂੰ ਕੋਈ ਸਵਾਰੀ ਨਹੀਂ ਸਾਨੂੰ ਮਿਲਦੀ ਪਈ ਹੈ। ਸੋ ਹੁਣ ਮੌਕੇ ਤੇ ਅਸੀਂ ਪਹੁੰਚੇ ਆ, ਚੌੜੇ ਬਾਜ਼ਾਰ 'ਚ ਪਹੁੰਚੇ ਆ ਕਿ ਜਿੱਥੇ ਸਾਨੂੰ ਪੂਰਾ ਚੌੜਾ ਬਾਜ਼ਾਰ ਖੁੱਲ੍ਹਾ ਸਾਨੂੰ ਨਜ਼ਰ ਆ ਰਿਹਾ। ਕੈਮਰਾ ਪਰਸਨ ਕੋਲ ਪੂਰਾ ਦਿਖਾਇਆ ਜਾਵੇ, ਉਹ ਦੇਖ ਸਕਦੇ ਹੋ ਕਿ ਚੌੜੇ ਬਾਜ਼ਾਰ ਦੀ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਪੂਰੀ ਤਰ੍ਹਾਂ ਖੁੱਲੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਤੀਹ ਤਰੀਕ ਨੂੰ ਇੱਕ ਤਰ੍ਹਾਂ ਦਾ ਬੰਦ ਦਾ ਐਲਾਨ ਦਿੱਤਾ ਗਿਆ ਸੀ। ਔਰ ਅਸੀਂ ਰਸਤੇ ਵਿੱਚ ਵੀ ਅਸੀਂ ਇਹ ਕੁਝ ਚੀਜ਼ਾਂ ਇੱਦਾਂ ਦੀ ਦੇਖੀਆਂ ਨੇ, ਠੇਕੇ ਤੱਕ ਵੀ ਖੁੱਲ੍ਹੇ ਹੋਏ ਨੇ, ਦੁਕਾਨਾਂ ਤੱਕ ਵੀ ਖੁੱਲ੍ਹੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਤੀਹ ਤਰੀਕ ਦਾ ਇੱਕ ਤਰ੍ਹਾਂ ਦਾ ਕਿਸਾਨਾਂ ਨੂੰ ਇੱਕ ਕਿਸਾਨਾਂ ਦੇ ਨਾਲ ਖੜ੍ਹਨ ਵਾਲਾ ਇੱਕ ਮੁੱਦਾ ਹੋਣਾ ਚਾਹੀਦਾ ਸੀ, ਪਰ ਕਿਤੇ ਕਿਤੇ ਜਾ ਕੇ ਲੋਕਾਂ ਨੂੰ ਤੇ ਸਿਹਤ ਤੇ ਕੋਈ ਅਸਰ ਨਹੀਂ ਹੈਗਾ ਵੈ। ਸੋ ਮੌਕੇ ਤੁਹਾਨੂੰ ਚੌੜੇ ਬਾਜ਼ਾਰ ਦੀਆਂ ਤਸਵੀਰਾਂ ਦਿਖਾਉਂਦੇ ਪਏ ਹਾਂ ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਦਾ ਸੀ ਕਿਸਾਨਾਂ ਵੱਲੋਂ ਅੱਜ ਕੀ ਸੋਚਦੇ ਹੋ ਅੱਜ
ਕੀ ਨਾਮ ਆ ਤੁਹਾਡਾ?
ਹਰਜੀਤ ਸਿੰਘ।
ਜੀ, ਕੀ ਕਿਵੇਂ ਦੇਖਦੇ ਹੋ ਅੱਜ ਕਿਸਾਨਾਂ ਵੱਲੋਂ ਬੰਦ ਕਰਵਾਇਆ ਗਿਆ ਹੈ?
ਭਾਈ ਉਹ ਆਪਣੀ ਜਗ੍ਹਾ ਚਲੋ ਸਹੀ ਨੇ, ਬੰਦ ਕਰਾਇਆ ਗਿਆ, ਪਰ ਜਿਹੜਾ ਬਾਜ਼ਾਰ ਖੁੱਲ੍ਹਿਆ, ਸਾਨੂੰ ਵੀ ਲੋੜ ਹੈ ਕੰਮਾਂ ਕਾਰਾਂ ਦੀ, ਆਪਾਂ ਆਪਣੇ ਕੰਮ ਤੇ ਆਏ, ਉਹ ਆਪਣਾ ਕੰਮ ਕਰਦੇ ਪਏ ਆ। ਬਸ ਇਹੀ ਕਹਿਣਾ ਚਾਹਾਂਗੇ।
ਤੇ ਕਿਤੇ ਨਾ ਕਿਤੇ ਕਾਰੋਬਾਰ ਤੇ ਅੱਜ ਅਸਰ ਦਿਖ ਰਿਹਾ ਵਾ, ਕਿਉਂਕਿ ਜੇ ਬੰਦ ਹੈਗਾ ਵਾ, ਮੰਨ ਲਓ ਤੁਸੀਂ ਦੁਕਾਨਾਂ ਖੋਲ੍ਹ ਲਈਆਂ, ਲੋਕ ਤਾਂ ਨਹੀਂ ਘਰਾਂ ਚੋਂ ਨਿਕਲੇ?
ਬਿਲਕੁਲ ਦਿਖੇਗਾ, ਬਿਲਕੁਲ ਦਿਖੇਗਾ ਜੀ। ਲੋਕ ਨਿਕਲਣਗੇ ਜੇ, ਪਰ ਇਹ ਹੈ ਕਿ ਫਰਕ ਤੇ ਪਏਗਾ, ਨੱਬੇ ਪਰਸੈਂਟ ਫਰਕ ਪਏਗਾ ਹੀ ਪਏਗਾ ਜੀ।
ਲੱਗਦਾ ਇਸ ਤਰ੍ਹਾਂ ਬੰਦ ਜਿਹੜਾ ਬੰਦ ਕਰ ਦਿੰਦੇ ਨੇ, ਕਦੇ ਕੋਈ ਬੰਦ ਕਰ ਦਿੰਦੇ ਕੋਈ, ਇਹਦੇ ਨਾਲ ਦੁਕਾ- ਕਾਰੋਬਾਰ ਪ੍ਰਭਾਵ
ਬਹੁਤ ਜ਼ਿਆਦਾ ਫਰਕ ਪੈਂਦਾ ਜੀ, ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਜਿਹੜੇ ਮੰਨ ਲਓ ਰੋਜ਼ ਦਿਹਾੜੀਦਾਰ ਬੰਦੇ, ਉਹ ਕਿੱਥੇ ਜਾਣਗੇ? ਬੰਦ ਦੇ ਕਰਤਾ ਚਲੋ ਠੀਕ ਆ, ਆਪਣਾ ਆਪਣਾ ਰੋਸ਼ ਕਰ ਰਹੇ ਨੇ, ਪ੍ਰਦਰਸ਼ਨ ਕਰਦੇ ਪਏ, ਠੀਕ ਹੈ, ਪਰ ਗਲਤ ਹੈ, ਬੰਦ ਕਰਨਾ ਗਲਤ ਹੈ। ਬਹਿ ਕੇ ਗੱਲਬਾਤ ਕਰੋ, ਜਿਹੜਾ ਹਸ ਕਰਨਾ ਹੱਲ ਕਰੋ, ਪਰ ਬੰਦ ਕਰਨਾ ਆਪਾਂ ਕਹਾਂਗੇ ਗਲਤ ਹੈਗਾ।
ਲੈਲਪੁਰੀ ਹੈ, ਅਸੀਂ ਘੰਟਾ ਘਰ ਚੌਂਕ 'ਚ ਇੱਕ ਦੁਕਾਨਦਾਰ ਹੈਗੇ ਹਾਂ ਔਰ ਛੋਟੇ ਜਿਹੇ ਦੁਕਾਨਦਾਰ ਹਾਂ ਅਸੀਂ, ਯਾਨੀ ਕਿ ਆਪਣਾ ਯਾਨੀ ਕਿ ਥੋੜ੍ਹਾ ਬਹੁਤਾ ਕੰਮ ਕਰਦੇ ਹਾਂ, ਉਹਦੇ ਨਾਲ ਹੀ ਆਪਣਾ ਗੁਜ਼ਾਰਾ ਕਰਦੇ ਹਾਂ।
ਤੇ ਕਿਸ ਤਰ੍ਹਾਂ ਲੱਗਦਾ ਅੱਜ ਬਾਜ਼ਾਰ ਦੇ ਉੱਤੇ ਕੀ ਅਸਰ ਲੱਗ ਰਿਹਾ ਜਾਂ ਮਾਰਕੀਟ ਖੁੱਲੀ ਆ?
ਮੈਂ ਜਿਹੜਾ ਬਾਜ਼ਾਰ ਦੇ ਤੁਸੀਂ ਅਸਰ ਦੇ ਗੱਲ ਪੁੱਛ ਰਹੇ ਹੋ, ਬਾਜ਼ਾਰ ਦੇ ਵਿੱਚ ਇੱਕ ਪਰਸੈਂਟ ਵੀ ਅਸਰ ਨਹੀਂ ਹੋਏਗਾ, ਕਿਉਂਕਿ ਦੁਕਾਨਦਾਰ ਦਾ ਕੰਮ ਹੈ ਕੀਤਾ, ਉਹਨੇ ਕਰਕੇ ਰੋਟੀ ਖਾਣੀ ਹੈ, ਉਹਨੇ ਯਾਨੀ ਕਿ ਇਹਨਾਂ ਦੇ ਕਹਿਣ ਤੇ ਰੋਟੀ ਨਹੀਂ ਖਾਣੀ।
ਤੇ
ਜਾਂ ਤੇ ਯਾਨੀ ਕਿ ਕਿਸਾਨ ਜਿਹੜਾ ਧਰਨਾ ਦਿੰਦੇ ਆ ਜਾਂ ਕੁਝ ਕਰਦੇ ਆ, ਉਹ ਦੁਕਾਨਦਾਰਾਂ ਨੂੰ ਵੀ ਨਾਲ ਮਦਦ ਮਦਦ ਕਰਨ ਆ ਕੇ। ਇਹ ਕਿਸਾਨ ਜਿਹੜੇ ਆ ਦੁਕਾਨਦਾਰਾਂ ਕੋਲੋਂ ਮਦਦ ਮੰਗਦੇ ਆ, ਇਹ ਦੁਕਾਨਦਾਰਾਂ ਦੀ ਕੀ ਮਦਦ ਕਰਨਗੇ? ਜਿਹੜਾ ਦੁਕਾਨਦਾਰਾਂ ਦਾ ਨੁਕਸਾਨ ਹੋਊਗਾ ਉਹ ਗੌਰਮੈਂਟ ਭਰੂਗੀ ਜਾਂ ਕਿਸਾਨ ਭਰਨਗੇ? ਦੁਕਾਨਦਾਰ ਨੇ ਤਾਂ ਦੁਕਾਨਦਾਰ ਨੇ ਮਾਰਨ ਦੀ ਨੀਤੀ ਹੈ। ਤੇ ਜੇ ਇਹਨਾਂ ਦੀ ਕੋਈ ਡਿਮਾਂਡ ਹੈਗੀ ਆ, ਗੌਰਮੈਂਟ ਦੇ ਅੱਗੇ ਰੱਖਣ, ਗੌਰਮੈਂਟ ਕੋਲੋਂ ਮੰਗਣ, ਜਿਸ ਤਰੀਕੇ ਨਾਲ ਮਰਜ਼ੀ ਮੰਗਣ, ਚਾਹੇ ਮਰਨ ਵਰਤ ਰੱਖ ਕੇ ਮੰਗਣ, ਚਾਹੇ ਜਾਣੀ ਕਿ ਹੜਤਾਲ ਕਰਨ, ਜੋ ਮਰਜ਼ੀ ਕਰਨ, ਇਹਨਾਂ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ। ਪਰ ਆਪਣੀ ਮੰਗ ਜਿਹੜੀ ਹੈ ਉਹ ਗੌਰਮੈਂਟ ਦੇ ਰੱਖਣ, ਗੌਰਮੈਂਟ ਕੋਲੋਂ ਪੂਰੀ ਕਰਾਉਣ, ਨਾ ਕਿ ਦੁਕਾਨਦਾਰਾਂ ਨੂੰ ਵਿੱਚ ਘਸੀਟਿਆ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਾਉਂਦੇ ਆ, ਪਹੁੰਚੇ ਆ ਚੌੜੇ ਬਾਜ਼ਾਰ ਦੇ ਵਿੱਚ ਪਹੁੰਚੇ ਆ ਕਿ ਜਿੱਥੇ ਕਿ ਤੀਹ ਤਰੀਕ ਨੂੰ ਬੰਦ ਦਾ ਐਲਾਨ ਕੀਤਾ ਗਿਆ ਸੀ। ਕਿ ਆਪਾਂ ਤੁਹਾਨੂੰ ਪਹਿਲਾਂ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਬੱਸ ਸਟੈਂਡ ਦੀਆਂ ਕਿ ਬੱਸ ਸਟੈਂਡ ਦੇ ਵਿੱਚ ਬੱਸਾਂ ਵੀ ਇਸ ਟਾਈਮ ਬੰਦ ਹੋ ਚੁੱਕੀਆਂ ਸੀ ਤੇ ਬੱਸਾਂ ਦੇ ਵਿੱਚ ਵੀ ਕੋਈ ਸਵਾਰੀ ਨਹੀਂ ਬੈਠੀ ਸੀ ਤੇ ਆਟੋ ਵਿੱਚ ਵੀ ਕੋਈ ਸਵਾਰੀ ਨਹੀਂ ਬੈਠੀ ਸੀ। ਲੇਕਿਨ ਕਿਤੇ ਨਾ ਕਿਤੇ ਜਾ ਕੇ ਆਟੋ ਵਾਲੇ ਵੀ ਲੋਕ ਕਲਪ ਰਹੇ ਸੀ ਕਿ ਸਾਨੂੰ ਅੱਜ ਤਿੰਨ ਦਿਨ ਹੋ ਗਏ ਆ ਕਿ ਸਾਨੂੰ ਕੋਈ ਸਵਾਰੀ ਨਹੀਂ ਸਾਨੂੰ ਮਿਲਦੀ ਪਈ ਹੈ। ਸੋ ਹੁਣ ਮੌਕੇ ਤੇ ਅਸੀਂ ਪਹੁੰਚੇ ਆ, ਚੌੜੇ ਬਾਜ਼ਾਰ 'ਚ ਪਹੁੰਚੇ ਆ ਕਿ ਜਿੱਥੇ ਸਾਨੂੰ ਪੂਰਾ ਚੌੜਾ ਬਾਜ਼ਾਰ ਖੁੱਲ੍ਹਾ ਸਾਨੂੰ ਨਜ਼ਰ ਆ ਰਿਹਾ। ਕੈਮਰਾ ਪਰਸਨ ਕੋਲ ਪੂਰਾ ਦਿਖਾਇਆ ਜਾਵੇ, ਉਹ ਦੇਖ ਸਕਦੇ ਹੋ ਕਿ ਚੌੜੇ ਬਾਜ਼ਾਰ ਦੀਆਂ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਪੂਰੀ ਤਰ੍ਹਾਂ ਖੁੱਲੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਤੀਹ ਤਰੀਕ ਨੂੰ ਇੱਕ ਤਰ੍ਹਾਂ ਦਾ ਬੰਦ ਦਾ ਐਲਾਨ ਦਿੱਤਾ ਗਿਆ ਸੀ। ਔਰ ਅਸੀਂ ਰਸਤੇ ਵਿੱਚ ਵੀ ਅਸੀਂ ਇਹ ਕੁਝ ਚੀਜ਼ਾਂ ਇੱਦਾਂ ਦੀ ਦੇਖੀਆਂ ਨੇ, ਠੇਕੇ ਤੱਕ ਵੀ ਖੁੱਲੇ ਹੋਏ ਨੇ, ਦੁਕਾਨਾਂ ਤੱਕ ਵੀ ਖੁੱਲੀਆਂ ਹੋਈਆਂ ਨੇ, ਪਰ ਕਿਤੇ ਨਾ ਕਿਤੇ ਜਾ ਕੇ ਤੀਹ ਤਰੀਕ ਦਾ ਇੱਕ ਤਰ੍ਹਾਂ ਦਾ ਕਿਸਾਨਾਂ ਨੂੰ ਇੱਕ ਕਿਸਾਨਾਂ ਦੇ ਨਾਲ ਖੜਨ ਵਾਲੇ ਇੱਕ ਮੁੱਦਾ ਹੋਣਾ ਚਾਹੀਦਾ ਸੀ, ਪਰ ਕਿਤੇ ਕਿਤੇ ਜਾ ਕੇ ਲੋਕਾਂ ਨੂੰ ਤੇ ਸਿਹਤ ਤੇ ਕੋਈ ਅਸਰ ਨਹੀਂ ਹੈਗਾ ਵੈ। ਉਸ ਮੌਕੇ ਤੁਹਾਨੂੰ ਚੌੜੇ ਬਾਜ਼ਾਰ ਦੀਆਂ ਤਸਵੀਰਾਂ ਦਿਖਾਉਂਦੇ ਪਏ ਆ ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਦਾ ਸੀ ਕਿਸਾਨਾਂ ਵੱਲੋਂ ਅੱਜ ਕੀ?